ਖਡੂਰ ਸਾਹਿਬ ਸੀਟ ਦੇ ਉੱਤੇ ਅੰਮ੍ਰਿਤਪਾਲ ਸਿੰਘ ਦੀ ਚੋਣ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਹਾਲਾਂਕਿ ਅਜੇ ਤੱਕ ਅੰਮ੍ਰਿਤਪਾਲ ਸਿੰਘ ਆਪ ਸਾਹਮਣੇ ਨਹੀਂ ਆਇਆ, ਪਰ ਪਰਿਵਾਰਕ ਮੈਂਬਰ ਜ਼ਰੂਰ ਹੁਣ ਤੀਵਰਤਾ ਦੇ ਨਾਲ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਲਗਾਤਾਰ ਪ੍ਰੈਸ ਕਾਨਫਰੰਸਸ ਕਰ ਰਹੇ, ਮੀਡੀਆ ਨਾਲ ਗੱਲਬਾਤ ਉਹਨਾਂ ਦੀ ਬਣੀ ਹੋਈ ਹੈ ਔਰ ਨਾਲ ਦੀ ਨਾਲ ਹੁਣ ਸਮਰਥਨ ਮਿਲਣਾ ਸ਼ੁਰੂ ਹੋ ਗਿਆ ਆ। ਬੀਬੀ ਖਾਲੜਾ ਜਿਹੜੇ ਨੇ, ਪਰਮਜੀਤ ਕੌਰ ਖਾਲੜਾ, ਉਹ ਹੁਣ ਇਸ ਚੋਣ ਮੈਦਾਨ 'ਚ ਆ ਚੁੱਕੇ ਨੇ। ਬੀਬੀ ਖਾਲੜਾ ਇੱਕ ਸਮੇਂ ਦੇ ਉੱਤੇ ਅਕਾਲੀ ਦਲ ਦੇ ਨਾਲ ਸ਼ਮੂਲੀਅਤ ਰੱਖ ਚੁੱਕੇ ਨੇ ਔਰ ਹੁਣ ਉਹ ਇਸ ਚੋਣ ਮੈਦਾਨ 'ਚ ਆ ਚੁੱਕੇ ਨੇ ਔਰ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਦੇ ਵਿੱਚ ਡਟ ਗਏ ਨੇ, ਅੰਮ੍ਰਿਤਪਾਲ ਸਿੰਘ ਦੇ ਪੱਖ ਦੇ ਵਿੱਚ ਡਟ ਗਏ ਨੇ ਔਰ ਧਰਮ ਯੁੱਧ ਮੋਰਚੇ ਦਾ ਨਾਮ ਲੈ ਕੇ ਹੁਣ ਪੰਥਕ ਲੋਕਾਂ ਨੂੰ ਹੋਕਾ ਮਾਰਨਾ ਸ਼ੁਰੂ ਕਰ ਦਿੱਤਾ ਗਿਆ, ਪੰਥ ਨੂੰ, ਪੂਰੇ ਪੰਥ ਨੂੰ ਹੋਕਾ ਮਾਰਨਾ ਸ਼ੁਰੂ ਕਰ ਦਿੱਤਾ ਗਿਆ। ਅੰਮ੍ਰਿਤਪਾਲ ਸਿੰਘ ਲਈ ਇੱਕ ਗਰਾਊਂਡ ਬਣਾਇਆ ਜਾ ਰਿਹਾ, ਜਿਸ ਗਰਾਊਂਡ ਦੇ ਉੱਤੇ ਆ ਕੇ ਅੰਮ੍ਰਿਤਪਾਲ ਸਿੰਘ ਆਪਣੀ ਚੋਣ ਪਾਰੀ ਜਿਹੜੀ ਆ ਉਹ ਖੇਡੇਗਾ, ਆਪਣੀ ਚੁਣਾਵੀ ਪਾਰੀ ਜਿਹੜੀ ਆ ਉਹ ਖੇਡੇਗਾ। ਪਰ ਗੱਲ ਇਹ ਹੈ ਕਿ ਕੀ ਬੀਬੀ ਖਾਲੜਾ ਦੇ ਆਉਣ ਦੇ ਨਾਲ ਅੰਮ੍ਰਿਤਪਾਲ ਸਿੰਘ ਸਟਰੋਂਗ ਹੁੰਦਾ? ਅੰਮ੍ਰਿਤਪਾਲ ਸਿੰਘ ਦੇ ਮਾਪੇ ਤਾਂ ਜ਼ਰੂਰ ਸੁਰਖੀਆਂ ਦਾ ਹਿੱਸਾ ਬਣੇ ਹੋਏ ਨੇ, ਪਰ ਬੀਬੀ ਖਾਲੜਾ ਵੀ ਹੁਣ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆ ਕੇ ਖੜ ਗਏ ਨੇ। ਹੁਣ ਇੱਥੇ ਗੱਲ ਕਰਨੀ ਇਹ ਜ਼ਰੂਰੀ ਹੈ ਕਿ ਅੰਮ੍ਰਿਤਪਾਲ ਸਿੰਘ ਦਾ ਮੌਜੂਦਾ ਰਸੂਖ ਕੀ ਹੈ। ਜਿਵੇਂ ਕਿ ਪਹਿਲਾਂ ਵੀ ਕਈ ਵਾਰ ਸਾਂਝੀ ਕਰ ਦਿੱਤੀ ਗਈ ਹੈ ਗੱਲ ਕਿ ਮਾਝੇ ਖੇਤਰ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਰਸੂਖ ਜਿਹੜਾ ਉਹ ਖਾਸਾ ਮਜ਼ਬੂਤ ਹੈ ਔਰ ਖਡੂਰ ਸਾਹਿਬ ਵਰਗੀ ਸੀਟ ਜਿਹੜੀ ਆਪਣੇ ਆਪ ਦੇ ਵਿੱਚ ਇੱਕ ਪੰਥਕ ਸੀਟ ਹੋਵੇ, ਉਸ ਦੇ ਉੱਤੇ ਅੰਮ੍ਰਿਤਪਾਲ ਸਿੰਘ ਵਰਗਾ ਵਿਅਕਤੀ ਜਦੋਂ ਆ ਕੇ ਚੋਣ ਮੈਦਾਨ 'ਚ ਉਤਰਦਾ ਆ, ਉਦੋਂ ਉਹਦੀਆਂ ਜਿੱਤਣ ਦੀਆਂ ਸੰਭਾਵਨਾਵਾਂ ਬਹੁਤ ਤੇਜ਼ ਹੋ ਜਾਂਦੀਆਂ ਨੇ। ਖੈਰ, ਅੰਦਰੂਨੀ ਖਬਰਾਂ ਤੇ ਇਹ ਵੀ ਨੇ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਦੀ ਸੀਟ ਜਿੱਤਿਆ ਪਿਆ, ਪਰ ਇਸ ਦੇ ਵਿੱਚ ਸੱਚਾਈ ਕਿੰਨੀ ਕੁ ਆ? ਜੇ ਅੰਮ੍ਰਿਤਪਾਲ ਸਿੰਘ ਜਿੱਤਦਾ ਤੇ ਸਿਆਸੀ ਸਮੀਕਰਨ ਕੀ ਹੋਣਗੇ? ਕਿਉਂਕਿ ਅੰਮ੍ਰਿਤਪਾਲ ਸਿੰਘ ਜ਼ਿਆਦਾਤਰ ਇੱਕ ਰੈਡੀਕਲ ਪੱਧਰ ਦਾ ਆਗੂ ਮੰਨਿਆ ਜਾ ਸਕਦਾ ਆ। ਉਹਦਾ ਸਿਆਸੀ ਰੁਝਾਨ ਜਿਹੜਾ ਅੱਜ ਤੱਕ ਲੀਡਰਾਂ ਦਾ ਬਣਿਆ ਆ, ਉਹ ਉਸ ਤਰ੍ਹਾਂ ਦਾ ਨਹੀਂ ਬਣਿਆ। ਸਿਆਸੀ ਪੱਧਰ ਦੇ ਉੱਤੇ ਅੰਮ੍ਰਿਤਪਾਲ ਸਿੰਘ ਕੀ ਰਸੂਖ ਰੱਖਦਾ ਆ, ਇਹ ਵੋਟਰ ਜ਼ਰੂਰ ਦੱਸਣਗੇ, ਪਰ ਅੰਮ੍ਰਿਤਪਾਲ ਸਿੰਘ ਦਾ ਮੌਜੂਦਾ ਰਸੂਖ ਜਿਹੜਾ ਉਹ ਇੱਕ ਰੈਡੀਕਲ ਆਗੂ ਦੇ ਆਧਾਰ ਦੇ ਉੱਤੇ ਕੀਤਾ ਜਾ ਸਕਦਾ, ਇੱਕ ਵੱਖਵਾਦੀ ਵਿਚਾਰਧਾਰਾ ਵਾਲੇ ਆਗੂ ਦੇ ਆਧਾਰ ਦੇ ਉੱਤੇ ਕੀਤਾ ਜਾ ਸਕਦਾ। ਹਾਲਾਂਕਿ ਜ਼ਰੂਰ ਉਹਦੀਆਂ ਕਈ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਸਤਿਕਾਰਯੋਗ ਹੋ ਸਕਦੀਆਂ ਨੇ, ਜਿਵੇਂ ਕਿ ਨੌਜਵਾਨਾਂ ਨੂੰ ਨਸ਼ੇ ਤੋਂ ਛਡਾਉਣਾ ਜਾਂ ਫਿਰ ਉਹਨਾਂ ਨੂੰ ਗੁਰੂ ਦੇ ਲੜ ਲਾਉਣਾ, ਪਰ ਇਹਨਾਂ ਗੱਲਾਂ ਦੇ ਉੱਤੇ ਵੀ ਬਹੁਤ ਸਾਰੇ ਸਵਾਲ ਖੜੇ ਹੁੰਦੇ ਆਏ ਨੇ। ਨਸ਼ਿਆਂ ਤੋਂ ਦੂਰ ਲਿਜਾਇਆ ਗਿਆ ਜਾਂ ਫਿਰ ਨਸ਼ੇ ਉਹਨਾਂ ਨੂੰ ਲਾਗੇ ਲਿਆ ਕੇ ਮੁਹੱਈਆ ਕਰਵਾਏ ਗਏ ਨੇ, ਇਹਦੇ ਉੱਤੇ ਸਵਾਲ ਖੜਾ ਹੁੰਦਾ ਰਿਹਾ। ਤੇ ਗੁਰੂ ਦੇ ਲੜ ਲਾਉਣ ਦੇ ਹਵਾਲੇ ਦੇ ਨਾਲ ਇਹ ਸਵਾਲ ਖੜੇ ਹੁੰਦੇ ਰਹੇ ਨੇ ਕਿ ਨੌਜਵਾਨਾਂ ਨੂੰ ਹਥਿਆਰ ਚਲਾਉਣ ਦੀ ਨਾਜਾਇਜ਼ ਟ੍ਰੇਨਿੰਗ ਦਿੱਤੀ ਜਾਂਦੀ ਰਹੀ ਹੈ ਗੁਰੂ ਦੇ ਲੜ ਲਾਉਣ ਦੇ ਨਾਂ ਦੇ ਉੱਤੇ। ਖੈਰ, ਇਹ ਉਹ ਕੁਝ ਗੱਲਾਂ ਨੇ ਜਿਹੜੀਆਂ ਅੰਮ੍ਰਿਤਪਾਲ ਸਿੰਘ ਦੇ ਉੱਤੇ ਚੁੱਕੀਆਂ ਜਾਂਦੀਆਂ ਰਹੀਆਂ ਨੇ, ਪਰ ਹੁਣ ਹਾਲਾਤ ਕੁਝ ਹੋਰ ਨੇ। ਡਿਬਰੂਗੜ੍ਹ ਜਾਣ ਤੋਂ ਬਾਅਦ, ਐਨ ਐਸ ਏ ਲੱਗਣ ਤੋਂ ਬਾਅਦ ਹਾਲਾਤ ਹੁਣ ਵੱਖਰੇ ਪੱਧਰ ਦੇ ਉੱਤੇ ਭਖੇ ਪਏ ਨੇ। ਖੈਰ, ਉਸੇ ਦੇ ਨਾਲ ਨਾਲ ਇਹ ਵੀ ਦੱਸ ਦਿੰਦੇ ਆ ਕਿ ਹੁਣ ਜਦੋਂ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਖੜ ਜਾਂਦੇ ਨੇ ਬੀਬੀ ਖਾਲੜਾ, ਤਾਂ ਜ਼ਰੂਰ ਇੱਕ ਵੱਖਰੇ ਲੈਵਲ ਦਾ ਰੁਝਾਨ ਜਿਹੜਾ ਆ ਉਹ ਇਸ ਪੰਥਕ ਸੀਟ ਦੇ ਉੱਤੇ ਖੜਾ ਹੋ ਜਾਵੇਗਾ। ਅੰਮ੍ਰਿਤਪਾਲ ਸਿੰਘ ਦੇ ਜਿੱਤਣ ਦੇ ਚਾਂਸਸ ਹੋਰ ਵੱਧ ਸਕਦੇ ਨੇ। ਉਹਨਾਂ ਦੇ ਆਪੋਜ਼ਿਟ ਵਿਰਸਾ ਸਿੰਘ ਵਲਟੋਹਾ ਨੇ, ਜੋ ਸ਼ਾਇਦ ਹੀ ਅੰਮ੍ਰਿਤਪਾਲ ਸਿੰਘ ਦਾ ਮੁਕਾਬਲਾ ਕਰ ਸਕਣ। ਅਜੇ ਤੱਕ ਜੋ ਗੱਲਾਂ ਸਾਹਮਣੇ ਆ ਰਹੀਆਂ ਨੇ, ਵਿਰਸਾ ਸਿੰਘ ਵਲਟੋਹਾ ਜ਼ਰੂਰ ਇੱਕ ਸੀਨੀਅਰ ਲੀਡਰ ਨੇ, ਜ਼ਰੂਰ ਆਪਣਾ ਰਸੂਖ ਰੱਖਦੇ ਨੇ, ਪਰ ਇਸ ਸੀਟ ਦੇ ਉੱਤੇ ਵਿਰਸਾ ਸਿੰਘ ਵਲਟੋਹਾ ਕੀ ਜਿੱਤ ਦਾ ਝੰਡਾ ਫਹਿਰਾ ਸਕਣਗੇ, ਇਹ ਸੀਟ ਅਕਾਲੀ ਦਲ ਦੀ ਝੋਲੀ 'ਚ ਪਾ ਸਕਣਗੇ, ਇੱਥੇ ਵੱਡਾ ਸਵਾਲ ਖੜਦਾ। ਇੱਥੇ ਇੱਕ ਨੈਰੇਟਿਵ ਇਹ ਵੀ ਖੜਾ ਹੁੰਦਾ ਹੈ ਕਿ ਇਸ ਸੀਟ ਤੋਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਲੜਾਇਆ ਜਾ ਸਕਦਾ ਸੀ। ਹਾਲਾਂਕਿ ਬਿਕਰਮ ਸਿੰਘ ਮਜੀਠੀਆ ਆਪਣੀ ਚਾਹਤ ਵੀ ਪ੍ਰਗਟ ਕਰ ਰਹੇ ਸੀ ਕਿ ਉਹਨਾਂ ਨੂੰ ਲੜਾਇਆ ਜਾਵੇ, ਪਰ ਬਿਕਰਮ ਸਿੰਘ ਮਜੀਠੀਆ ਨੂੰ ਨਹੀਂ ਲੜਾਇਆ ਗਿਆ ਔਰ ਉਹਨਾਂ ਦੀ ਥਾਂ ਦੇ ਉੱਤੇ ਵਿਰਸਾ ਸਿੰਘ ਵਲਟੋਹਾ ਲੈ ਆਂਦੇ ਗਏ। ਜਿਵੇਂ ਪਹਿਲਾਂ ਵੀ ਕਈ ਵਾਰ ਤੱਥ ਸਾਂਝੇ ਕੀਤੇ ਗਏ ਨੇ ਕਿ ਬਿਕਰਮ ਸਿੰਘ ਮਜੀਠੀਆ ਦੋ ਹਜ਼ਾਰ ਸੱਤ ਤੋਂ ਬਾਅਦ ਰੈਗੂਲਰਲੀ ਜਿਹੜੀ ਹੈ ਉਹ ਵਿਧਾਨ ਸਭਾ ਇਲੈਕਸ਼ਨਸ ਜਿੱਤਦੇ ਆਏ ਨੇ, ਪਰ ਦੂਜੇ ਪਾਸੇ ਵਿਰਸਾ ਵਲਟੋਹਾ ਦੋ ਵਾਰ ਜਿੱਤੇ ਨੇ। ਹਾਲਾਂਕਿ ਮੀਡੀਆ ਦੇ ਰੂਬਰੂ ਕਾਫੀ ਰਹੇ ਨੇ, ਮੀਡੀਆ ਦੇ ਸਾਹਮਣੇ ਕਾਫੀ ਰਹੇ ਨੇ, ਬੜੇ ਹੀ ਧਾਕੜ ਬਿਆਨ ਦਿੰਦੇ ਨੇ, ਪਰ ਬਿਕਰਮ ਸਿੰਘ ਮਜੀਠੀਆ ਇੱਕ ਆਲ ਰਾਊਂਡਰ ਮੰਨੇ ਜਾਂਦੇ ਨੇ ਇਸ ਫੀਲਡ ਦੇ, ਔਰ ਖਾਸ ਕਰਕੇ ਖਡੂਰ ਸਾਹਿਬ ਦੀ ਸੀਟ ਜਿਹਦੇ ਉੱਤੇ ਆਪ ਉਹ ਚੋਣ ਲੜਨਾ ਚਾਹੁੰਦੇ ਸੀਗੇ, ਉਹਨਾਂ ਨੂੰ ਲੜਾਇਆ ਜਾ ਸਕਦਾ ਸੀ ਤੇ ਬੜੇ ਹੀ ਚਿੰਤਕ ਜਿਹੜੇ ਨੇ ਉਹ ਇਹ ਮੰਨਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਅੰਮ੍ਰਿਤਪਾਲ ਸਿੰਘ ਨੂੰ ਪਛਾੜ ਸਕਦਾ ਸੀ, ਪਰ ਇੱਥੋਂ ਲਿਆਂਦਾ ਗਿਆ ਵਿਰਸਾ ਸਿੰਘ ਵਲਟੋਹਾ। ਯਾਨੀ ਕਿ ਮੋਟੀ-ਮੋਟੀ ਗੱਲ ਜਿਹੜੀ ਕਹਿਣ ਵਾਲੀ ਉਹ ਇਹ ਹੈ ਕਿ ਵਿਰਸਾ ਸਿੰਘ ਵਲਟੋਹਾ ਨੂੰ ਲਿਆ ਕੇ ਕਿਤੇ ਸ਼੍ਰੋਮਣੀ ਅਕਾਲੀ ਦਲ ਨੇ ਅਸਿੱਧੇ ਤੌਰ ਦੇ ਉੱਤੇ ਅੰਮ੍ਰਿਤਪਾਲ ਨੂੰ ਸਮਰਥਨ ਹੀ ਤਾਂ ਨਹੀਂ ਦੇ ਦਿੱਤਾ। ਵਿਰਸਾ ਸਿੰਘ ਵਲਟੋਹਾ ਨੂੰ ਲੈ ਤਾਂ ਆਂਦਾ ਗਿਆ, ਉੱਥੇ ਖੜਾ ਵੀ ਕਰ ਦਿੱਤਾ ਗਿਆ। ਵਿਰਸਾ ਸਿੰਘ ਵਲਟੋਹਾ ਨੇ ਆ ਕੇ ਬੜੇ ਗੁੱਝੇ ਇਲਜ਼ਾਮ ਵੀ ਲਗਾ ਦਿੱਤੇ, ਸਿੱਧਾ ਤਿੱਖੀ ਬਿਆਨਬਾਜ਼ੀ ਸ਼ੁਰੂ ਕਰ ਦਿੱਤੀ, ਔਰ ਨਾਲ ਦੀ ਨਾਲ ਹੁਣ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਇਸੇ ਤਰ੍ਹਾਂ ਤਿੱਖੇ ਬਿਆਨ ਦਿੰਦੇ ਨਜ਼ਰ ਆ ਰਹੇ ਨੇ। ਪਰ ਵਿਰਸਾ ਸਿੰਘ ਵਲਟੋਹਾ ਨੂੰ ਉੱਥੇ ਲਿਆਉਣ ਦਾ ਮਕਸਦ ਕਿਤੇ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਤਾਂ ਨਹੀਂ, ਇਹ ਵੱਡੇ ਸਵਾਲ ਖੜੇ ਹੋ ਰਹੇ ਨੇ। ਖੈਰ, ਮੌਜੂਦਾ ਹਾਲਾਤ ਜੇ ਦੇਖੀਏ ਤਾਂ ਖਡੂਰ ਸਾਹਿਬ ਦੀ ਸੀਟ ਦੇ ਉੱਤੇ ਬੀਬੀ ਖਾਲੜਾ ਵੀ ਹੁਣ ਪਰਿਵਾਰ ਦੇ ਨਾਲ ਆ ਗਈ ਹੈ, ਔਰ ਜੋ ਹਾਲਾਤ ਨੇ, ਜੋ ਬਿਆਨ ਸਾਹਮਣੇ ਆਏ ਨੇ, ਆਓ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਜਿਵੇਂ ਪਤਾ ਹੀ ਹੈ ਸਾਰਿਆਂ ਨੂੰ ਕਿ ਅੰਮ੍ਰਿਤਪਾਲ ਸਿੰਘ ਜੀ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਹੈ। ਉਹਦੇ ਵਾਸਤੇ ਅਸੀਂ ਅਕਾਲ ਤਖਤ ਤੋਂ ਅਰਦਾਸ ਕਰਕੇ ਚੱਲੇ ਸੀ। ਸੰਗਤਾਂ ਦਾ ਬਹੁਤ ਪਿਆਰ ਮਿਲ ਰਿਹਾ ਤੇ ਸੰਗਤਾਂ ਨੂੰ ਅਪੀਲ ਵੀ ਆ ਕਿ ਵੱਧ ਤੋਂ ਵੱਧ ਸਹਿਯੋਗ ਦੇ ਕੇ ਉਹਨਾਂ ਨੂੰ ਕਾਮਯਾਬ ਕਰੋ ਤੇ ਜੋ ਬੰਦੀ ਸਿੰਘ ਜਾਂ ਹੋਰ ਨਸ਼ਿਆਂ ਦੇ ਮਸਲੇ ਉਹ ਹੱਲ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ।
ਕਿਹੜੇ ਕਿਹੜੇ ਮੁੱਦੇ ਤੇ ਆਪਾਂ ਇਲੈਕਸ਼ਨ ਦੀ ਲੜਨੀ ਆ ਸਕਦੀ?
ਇਹ ਮੇਨ ਮੁੱਦਾ ਤਾਂ ਨਸ਼ੇ ਆ ਤੇ ਜਾਂ ਬੰਦੀ ਸਿੰਘਾਂ ਦਾ ਹੀ ਹੈ। ਬਾਕੀ ਜਦੋਂ ਉਹ ਬਾਹਰ ਆਉਣਗੇ ਤੇ ਫਿਰ ਉਹ ਸਾਰੇ ਮੁੱਦਿਆਂ ਨੂੰ ਉਹੀ ਤੁਹਾਨੂੰ ਪਤਾ ਜਿੰਨੇ ਵੀ ਮੁੱਦੇ ਹੋਣਗੇ ਸਾਰਿਆਂ ਤੇ ਹੀ ਕੰਮ ਕੀਤਾ ਜਾਊਗਾ।
ਵਾਹਿਗੁਰੂ ਯਾਰ, ਕਿੱਧਰੋਂ ਤੁਰੇ ਤੇ ਕਿੱਧਰ ਜਾਣਾ ਜੀ?
ਅੱਜ ਅਸੀਂ ਜੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਤਰਨਤਾਰਨ ਸਾਹਿਬ, ਤਰਨਤਾਰਨ ਸਾਹਿਬ ਤੋਂ ਖਡੂਰ ਸਾਹਿਬ ਤੱਕ।
ਵਲਟੋਹਾ ਸਾਹਿਬ ਜਿਹੜੀ ਉਮੀਦਵਾਰ ਬਣੇ ਆ ਸ਼੍ਰੋਮਣੀ ਅਕਾਲੀ ਦੇ, ਕਿਵੇਂ ਦੇਖਦੇ ਹੋ ਚੀਜ਼ਾਂ ਨੂੰ?
ਨਹੀਂ, ਇਹ ਤੇ ਜੀ ਵਲਟੋਹਾ ਸਾਹਿਬ ਨੂੰ ਜਾਂ ਅਕਾਲੀ ਦਲ ਨੂੰ ਚਾਹੀਦਾ ਸੀਗਾ ਕਿ ਜਿੱਦਾਂ ਦਾ ਹਾਲਾਤ ਬਣੇ ਪਏ ਆ ਕੌਮ ਦੇ, ਉਹਦੇ ਵਾਸਤੇ ਉਹਨਾਂ ਨੂੰ ਉਮੀਦਵਾਰ ਨਹੀਂ ਸੀ ਉਤਾਰਨਾ ਚਾਹੀਦਾ। ਅਜੇ ਵੀ ਅਸੀਂ ਅਪੀਲ ਕਰਾਂਗੇ ਕਿ ਫੈਸਲੇ 'ਤੇ ਦੁਬਾਰਾ ਗੌਰ ਕਰਨ। ਪਰ ਇਹ ਕੀ ਹੈ ਕਿ ਸਿੱਖਾਂ ਦੀ ਹਾਲਾਤ ਬਹੁਤ ਬੁਰੇ ਹੋਏ ਪਏ, ਸਿੱਖਾਂ ਦੀ ਕੋਈ ਗੱਲ ਸੁਣੀ ਨਹੀਂ ਜਾ ਰਹੀ। ਇਸ ਕਰਕੇ ਸਾਨੂੰ ਸਾਰਿਆਂ ਨੂੰ ਰਲ ਕੇ ਹੀ ਕੰਮ ਕਰਨ ਦੀ ਲੋੜ ਸੀ ਤੇ ਅਜੇ ਵੀ ਅਸੀਂ ਤੇ ਉਹਨਾਂ ਨੂੰ ਅਪੀਲ ਕਰਾਂਗੇ ਕਿ ਆਪਣੇ ਫੈਸਲੇ ਤੇ ਗੌਰ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਅਹ, ਅਹ, ਮਤਲਬ ਬਿਨਾਂ ਮੁਕਾਬਲਾ ਕਾਮਯਾਬ ਕੀਤਾ ਜਾਵੇ ਤੇ ਸਿੱਖ ਕੌਮ ਲਈ ਬਹੁਤ ਵੱਡੀ ਗੱਲ ਹੋਊਗੀ, ਮਾਣ ਵਾਲੀ ਗੱਲ।
ਤੁਸੀਂ ਵੀ ਅਕਾਲੀ ਦਲ ਦੇ ਕਿਸੇ ਬੰਦੇ ਨੂੰ ਮਿਲੇ ਜੇ?
ਨਹੀਂ, ਇਹ ਮਿਲੇ ਨਹੀਂ ਕਿ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ, ਮਿਲਣ ਦੀ ਲੋੜ ਪਈ ਤੇ ਮਿਲ ਵੀ ਸਕਦੇ, ਕੋਈ ਗੱਲ ਨਹੀਂ।
ਮਿਲੋਗੇ?
ਹਾਂਜੀ।
ਕਿਹਨੂੰ ਮਿਲੋਗੇ?
ਅਗਰ ਕੋਈ ਆਫਰ ਹੁੰਦੀ ਆ ਜਾਂ ਕੋਈ ਗੱਲ ਹੁੰਦੀ ਵਿੱਚ ਤੇ ਕਿਸੇ ਨੂੰ ਮਿਲ ਸਕਦੇ ਜੇ ਅਗਰ ਇੱਦਾਂ ਦੀ ਕੋਈ।
ਉਹ ਤੁਹਾਡੇ ਕੋਲ ਆਏ, ਤੁਸੀਂ ਵੀ ਉਹਨਾਂ ਦੇ ਕੋਲ ਜਾਓਗੇ?
ਨਹੀਂ, ਉਹ ਆਏ ਸੀ, ਉਹ ਆ ਕੇ ਉਹ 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 ਜਿਹੋ ਜਿਹੀਆਂ ਗੱਲਾਂ ਕਰ ਰਹੇ ਸੀ, ਉਹਨਾਂ ਦਾ ਕੋਈ ਤੇ ਮਤਲਬ ਨਹੀਂ ਸੀ ਹੈਗਾ ਜੀ ਨਾ ਕੋਈ।
ਕੀ ਕਰਦੇ ਸੀ, ਕੀ ਕਰਦੇ ਸੀ?
ਉਹ ਕਹਿ ਰਹੇ ਸੀ ਤੁਹਾਡੇ ਪਰਿਵਾਰ ਨੇ ਸਾਨੂੰ ਸਹਿਯੋਗ ਦੇਣ ਵਾਸਤੇ ਕਿਹਾ ਸੀ। ਅਸੀਂ ਕਿਹਾ ਕਿ ਸਾਡੇ ਨਾਲ ਤੇ ਤੁਸੀਂ ਕਦੀ ਮਿਲੇ ਵੀ ਨਹੀਂ ਗੇ ਦੋ ਤਿੰਨ ਮਹੀਨੇ ਤੋਂ, ਤੇ ਸਹਿਯੋਗ ਦੀ ਕਿਹੜੇ ਵੇਲੇ ਗੱਲ ਹੋਈ? ਸਹਿਯੋਗ ਦੇਣਾ ਹੁੰਦਾ ਤੇ ਅਸੀਂ ਅਸੀਂ ਕਿਉਂ ਖੜਾ ਕਰਦੇ? ਤਾਂ
ਇਹ ਪੰਜਾਬ ਦੀ ਸਰਕਾਰ ਏਡੀ ਵਧੀਆ ਲੋਕਾਂ ਨੇ ਚੁਣੀ ਆ, ਉਹਦਾ
ਉਹ ਜਿਹੜੀ ਸਰਕਾਰ ਚੁਣੀ ਉਹ ਤਾਂ ਸਾਰਿਆਂ ਦੇ ਸਾਹਮਣੇ ਹੈ। ਸਰਕਾਰ ਦੂਜਿਆਂ ਤੋਂ ਦੁਖੀ ਹੋ ਕੇ ਚੁਣੀ ਸੀ, ਪਰ ਇਹਨਾਂ ਬਹੁਤ ਛੇਤੀ ਦੁਖੀ ਕਰ ਦਿੱਤਾ ਜੀ।
ਕਿਵੇਂ ਦੇਖਦੇ ਹੋ, ਪਿਛਲੀ ਵਾਰ ਵੀ ਤੁਸੀਂ ਇਲੈਕਸ਼ਨ ਲੜੀ, ਉਦੋਂ ਵੀ ਜਿਹੜਾ ਅਕਾਲੀ ਦਲ ਦੋ ਪਾਰਟ ਹੋ ਗਿਆ ਸੀ ਤੇ ਜਿਹੜੀ ਵੋਟਾਂ ਕੱਟੇ ਗਈ ਤੇ ਡਿੰਪਲ ਜਿੱਤ ਗਈ। ਇਸ ਵਾਰੀ ਕਿੱਦਾਂ ਵੇਖਦੇ ਹੋ, ਜਦੋਂ ਵਲਟੋਹਾ ਸਾਹਿਬ ਵੀ ਖਲੋ ਗਏ ਤੇ ਅੰਮ੍ਰਿਤਪਾਲ ਜੀ ਹੰਗਾਰਾ ਵੀ ਭਰਦੇ ਪਏ ਨੇ ਲੋਕ ਉਹਨਾਂ ਵੱਲੋਂ?
ਹਾਂਜੀ, ਇਹੋ ਜਿਹਾ ਮਸਲਾ ਕਦੇ ਕਦੇ ਹੁੰਦਾ ਹੈ, ਪਰ ਮੈਨੂੰ ਲੱਗਦਾ ਇਸ ਵਾਰੀ ਇਹੋ ਜਿਹਾ ਕੋਈ ਮਸਲਾ ਨਹੀਂ ਹੈਗਾ। ਉਹਨਾਂ ਨੇ ਜਾਨ ਛੁਡਾਈ ਕੀਤੀ ਹੈ ਮਿਸਟਰ ਵਲਟੋਹਾ ਨੂੰ ਖੜਾ ਕਰਕੇ, ਤੇ ਸਾਨੂੰ ਲੱਗਦਾ ਹੈ ਵੀ ਐਤਕੀ ਉਹ ਪ੍ਰੋਬਲਮ ਨਹੀਂ ਆਊਗੀ ਜਿਹੜੀ ਪਹਿਲਾਂ ਸੀਗੀ। ਸਿਚੁਏਸ਼ਨ ਵੀ ਚੇਂਜ ਹੈ ਤੇ ਸਾਡੇ ਦੇ ਜਿਹੜੇ ਧੱਕੇ ਆ ਉਹ ਹੋਰ ਵੱਧ ਗਏ ਆ। ਅਸੀਂ ਬੰਦੀ ਸਿੰਘਾਂ ਦੇ ਮੋਰਚੇ ਲਾ ਕੇ ਵੱਡੇ ਜਿਹੜੇ ਸਾਡੇ ਪੈਂਤੀ ਪੈਂਤੀ ਸਾਲ ਦੇ ਸਿੰਘ ਸੀ, ਉਹਨਾਂ ਨੂੰ ਛਡਾਉਣ ਨੂੰ ਫਿਰਦੇ ਸੀ, ਪਰ ਸਾਡੇ ਉਹਨਾਂ ਨੇ ਅੱਜ ਗੁਰੂਗੜ੍ਹ 'ਚ ਐਨ ਐਸ ਏ ਲੱਗ ਗਏ। ਤੇ ਹੋਰ ਵੀ ਸਾਡਾ ਜਿਹੜਾ ਮਿਸ਼ਨ ਹੈ ਨਾ, ਉਹ ਇਹੋ ਹੀ ਆ ਵੀ ਇਹ ਸਾਡਾ ਇਹ ਧਰਮ ਯੁੱਧ ਮੋਰਚਾ ਹੈ ਤੇ ਅਸੀਂ ਜਿਹੜੇ ਧਰਮੀ ਬੰਦੇ ਆ ਉਹ ਤਾਂ ਸਾਡੇ ਨਾਲ ਹੀ ਹੈ, ਪਰ ਜਿਹੜੇ ਲੋਕ ਪਿੱਛੇ ਪਛਤਾਵਾ ਕਰਦੇ ਰਹੇ ਆ ਕਿ ਬੀਬੀ ਖਾਲੜਾ ਨੂੰ ਅਸੀਂ ਵੋਟ ਨਹੀਂ ਪਾ ਸਕੇ ਕਿਸੇ ਵਜ੍ਹਾ ਕਰਕੇ, ਅੱਜ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਹੁਣ ਬੜਾ ਸੁਨਹਿਰੀ ਮੌਕਾ ਹੈ ਤੇ ਤੁਸੀਂ ਹੁਣ ਮੈਦਾਨ ਵਿੱਚ ਆਓ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਜਿਹੜੀ ਹੈ ਉਹ ਯਕੀਨੀ ਬਣਾਓ।
ਪੰਜਾਬ 'ਚ ਜਿਸ ਤਰ੍ਹਾਂ ਭਾਜਪਾ ਦੇ ਹਰ ਇੱਕ ਕੈਂਡੀਡੇਟ ਖੜੇ ਕਰਦੇ ਹਰ ਕਨਸਟੀਟਿਊਂਸੀ ਵਿੱਚ, ਉਹਨੂੰ ਕਿੱਦਾਂ ਵੇਖਦੇ ਹੋ ਤੁਸੀਂ?
ਨਹੀਂ ਜੀ, ਮੈਨੂੰ ਲੱਗਦਾ ਵੀ ਪੰਜਾਬ ਨੂੰ ਇਹ ਗੱਲ ਬਹੁਤ ਸੋਚਣੀ ਚਾਹੀਦੀ ਹੈ ਕਿ ਜੇ ਬੀਜੇਪੀ ਦਾ ਪੈਰ ਧਰਾਵਾ ਹੋ ਗਿਆ ਪੰਜਾਬ ਦੇ ਵਿੱਚ ਤੇ ਬੜੀ ਮੁਸ਼ਕਲ ਬਣ ਜਾਣੀ ਹੈ ਸਾਡੇ ਲਈ। ਤੇ ਹੁਣੇ ਹੀ ਉਹਨਾਂ ਨੂੰ ਰੋਕੋ, ਹੁਣੇ ਹੀ ਰੋਕੋ, ਉਹਨਾਂ ਦਾ ਪੈਰ ਧਰਾਵਾ ਹੀ ਨਾ ਹੋਣ ਦਿਓ ਪੰਜਾਬ 'ਚ।
ਖਾਲੜਾ ਜੀ ਦਾ ਮੁੱਦਾ ਕਿਉਂ ਨਹੀਂ ਇਹਨਾਂ ਨੇ ਇਹ ਲੈ ਰਹੇ?
ਹਾਂਜੀ,
ਇਹ ਖਾਲੜਾ ਜੀ ਦਾ ਮੁੱਦਾ ਕਿਉਂ ਨਹੀਂ ਲੈ ਰਹੇ ਅੰਮ੍ਰਿਤਪਾਲ ਹੋਈ?
ਹੁਣ ਮੈਂ ਖੜੀ ਆ, ਖਾਲੜੇ ਦਾ ਮੁੱਦਾ ਕਿਉਂ ਨਹੀਂ ਲੈ ਰਹੇ? ਮੈਂ ਖੜੀ, ਹਾਜ਼ਰ ਹਾਂ ਮੈਂ।
ਉਹ ਮੁੱਦਾ ਨਹੀਂ ਮਿਸ ਅਜੇ ਤੱਕ।
ਮੁੱਦਾ ਤਾਂ ਸਾਰੇ ਹੀ ਜਿਹੜੇ ਸਿੱਖ।
ਖਾਲੜੇ ਦਾ ਇਹ ਜਿਹੜੀ ਚੋਣ ਹੈ ਨਾ, ਅੱਜ ਪਹਿਲਾ ਦਿਨ ਹੈ, ਤੁਹਾਨੂੰ ਅਸੀਂ ਦੱਸਾਂਗੇ। ਇਹ ਜਿਹੜੀ ਚੋਣ ਹੈ ਨਾ, ਇਹ ਸ਼ਹੀਦਾਂ ਦੀ ਸਰਪ੍ਰਸਤੀ ਥੱਲੇ ਲੜੀ ਜਾਣੀ ਹੈ। ਕਿੰਨੇ ਸਾਡੇ ਪੱਚੀ ਹਜ਼ਾਰ ਨੌਜਵਾਨ ਜਿਹੜੇ ਸ਼ਹੀਦ ਹੋਏ ਆ, ਉਹਨਾਂ ਦੀ ਸਰਪ੍ਰਸਤੀ ਹੇਠ ਲੜੀ ਜਾਣੀ ਹੈ। ਅੱਜ ਇਹ ਪਹਿਲਾ ਦਿਨ ਹੈ ਤੇ ਅੱਜ ਅਸੀਂ ਅੰਮ੍ਰਿਤਪਾਲ ਨੂੰ ਤਾਂ ਦੱਸ ਦਈਏ ਵੀ ਉਹ ਸਾਡਾ ਕੈਂਡੀਡੇਟ ਆ।
ਹਾਂਜੀ।
ਉਹ ਸਾਡਾ ਕੈਂਡੀਡੇਟ ਆ। ਤੇ ਬਾਕੀ ਖਾਲੜੇ ਦੀ ਗੱਲ ਤਾਂ ਥੋੜੀ ਉੱਪਰ ਨਿਕਲ ਗਿਆ ਲੈਵਲ, ਉਹ ਤੇ ਵਰਲਡ ਲੈਵਲ ਦੀ ਗੱਲ ਬਣ ਗਈ ਆ। ਤੇ ਜੇ ਇਹ ਕੋਈ ਕਵੇ ਵੀ ਖਾਲੜੇ ਦੀ ਗੱਲ ਨਹੀਂ ਹੋ ਰਹੀ, ਤੇ ਫਿਰ ਮੇਰੇ ਤਾਂ ਕੋਈ ਮਾਇਨੇ ਨਹੀਂ ਇੱਥੇ ਖੜਨ ਦੇ। ਜੇ ਮੈਂ ਖੜੀ ਹਾਂ ਤੇ ਖਾਲੜੇ ਕਰਕੇ ਖੜੀ ਹਾਂ।
ਖਡੂਰ ਸਾਹਿਬ ਹਲਕਾ ਪੰਥਕ ਹਲਕਾ ਹਮੇਸ਼ਾ ਰਿਹਾ ਵਾ, ਕੀ ਲੱਗਦਾ ਹੈ ਹਲਕਾ ਲੋਕਾਂ ਦੀ ਕਿੱਦਾਂ ਦਾ ਅਹ, ਹੁੰਗਾਰਾ ਮਿਲਦਾ ਪਿਆ?
ਨਹੀਂ, ਤਾਂ ਹੀ ਤਾਂ ਅਸੀਂ ਫਿਰ ਦੁਬਾਰਾ ਮੈਂ ਮੈਦਾਨ ਵਿੱਚ ਆ। ਮੈਂ ਸੋਚਿਆ ਸੀਗਾ ਵੀ ਮੈਂ ਇਲੈਕਸ਼ਨ ਨਹੀਂ ਲੜਨੀ, ਮੈਂ ਆਪਣਾ ਮਨ ਬਣਾਇਆ ਸੀ ਵੀ ਨਹੀਂ ਲੜ ਨਹੀਂ ਲੜਨੀ ਤੇ ਨਹੀਂ ਲੜਨੀ, ਪਰ ਹੁਣ ਅਸੀਂ ਮੈਦਾਨ ਨਹੀਂ ਖਾਲੀ ਛੱਡਣਾ, ਕਿਉਂਕਿ ਮਨੁੱਖੀ ਅਧਿਕਾਰਾਂ ਦੀ ਜਿਹੜੀ ਗੱਲ ਹੈ ਉਹ ਅਜੇ ਖਤਮ ਨਹੀਂ ਹੋਈ ਵੀ ਸਾਨੂੰ ਕੋਈ ਇਨਸਾਫ ਮਿਲ ਗਿਆ। ਅਸੀਂ ਉਸੇ ਇਨਸਾਫ ਲਈ ਫੇਰ ਦੁਬਾਰਾ ਮੈਂ ਮੈਦਾਨ ਦੇ ਵਿੱਚ ਹਾਂ।
ਇੱਕ ਪਾਸੇ ਮੌਜੂਦਾ ਸਰਕਾਰ ਹੈ, ਇੱਕ ਪਾਸੇ ਕਾਂਗਰਸ ਸਰਕਾਰ ਹੈ, ਕਿਵੇਂ ਵੇਖਦੇ ਹੋ, ਕਿਹਦਾ ਮੁਕਾਬਲਾ ਕਿੰਨੇ
ਕੋਈ ਨਹੀਂ, ਐਵੇਂ ਹੀ ਹੁੰਦਾ ਮੁਕਾਬਲਾ। ਸਾਡਾ ਕਿਹਦੇ ਨਾਲ ਮੁਕਾਬਲਾ? ਅਸੀਂ ਧੜਿਆਂ 'ਚ ਨਹੀਂ, ਸਾਡਾ ਧੜਾ ਰੱਬ ਨਾਲ ਹੈ, ਸਾਡਾ ਕਿਸੇ ਨਾਲ ਕੋਈ ਧੜਾ ਨਹੀਂ ਹੈਗਾ। ਜਿਹੜੇ ਲੋਕ ਇਲੈਕਸ਼ਨ ਲੜ ਰਹੇ ਆ, ਉਹ ਵੀ ਪਾਰਟੀਆਂ ਦੇ ਉਹਨਾਂ ਦੇ ਨੁਮਾਇੰਦੇ ਹੈਗੇ, ਉਹਨਾਂ ਨੇ ਆਪਦਾ ਜ਼ੋਰ ਲਾਉਣਾ।
Subscribe to One India channel and never miss an update.